ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਅਸੀਂ ਬਣਾਵਾਂਗੇ ਮੂੰਗ ਦਾਲ ਸਪਰਾਊਟ ਦਾ ਬਹੁਤ ਹੀ ਹੈਲਦੀ ਟੇਸਟੀ, ਸਿਰਫ 1 ਚਮਚ ਤੇਲ ਨਾਲ ਬਣ ਜਾਣ ਵਾਲਾ ਬ੍ਰੇਕਫਾਸਟ। ਮੂੰਗ ਦਾਲ ਸਪਰਾਊਟ ਜਿਹੜੇ ਆ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੇ ਆ ਤੇ ਸਾਨੂੰ ਜ਼ਰੂਰ ਖਾਣੇ ਚਾਹੀਦੇ ਆ ਮੂੰਗ ਦਾਲ ਸਪਰਾਊਟ। ਤੁਸੀਂ ਇਹ ਨਾਸ਼ਤਾ ਬਣਾ ਕੇ ਬੱਚਿਆਂ ਨੂੰ ਲੰਚ ਬਾਕਸ ਦੇ ਵਿੱਚ ਵੀ ਪਾ ਕੇ ਦੇ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਇਹ ਬਣ ਕੇ ਤਿਆਰ ਹੁੰਦਾ ਹੈ। ਇਹਦੇ ਨਾਲ ਹੀ ਆਪਾਂ ਇੱਕ ਚਟਪਟੀ ਜਿਹੀ ਚਟਨੀ ਵੀ ਬਣਾ ਕੇ ਤਿਆਰ ਕਰਨੀ ਹੈ। ਤੇ ਜੇਕਰ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਮੇਰੇ ਚੈਨਲ ਤੇ, ਤੇ ਪਲੀਜ਼ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਇਹ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਚਟਨੀ ਜਿਹੜੀ ਇਹ ਤਿਆਰ ਕਰਨੀ ਹੈ। ਤੇ ਚਟਨੀ ਬਣਾਉਣ ਦੇ ਲਈ ਜਿਹੜਾ ਮੈਂ ਲਿਆ ਗ੍ਰਾਈਂਡਰ ਜਾਰ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਧਨੀਆ ਦੇ ਟੰਡਲ। ਜਿਹੜੇ ਧਨੀਆ ਦੀਆਂ ਡੰਡੀਆਂ ਹੁੰਦੀਆਂ, ਅਕਸਰ ਆਪਾਂ ਜਦੋਂ ਧਨੀਆ ਸਾਫ਼ ਕਰਦੇ ਹਾਂ ਤੇ ਡੰਡੀਆਂ ਜਿਹੜੀਆਂ ਸੁੱਟ ਦਿੰਦੇ ਹਾਂ, ਪਰ ਇਹ ਡੰਡੀਆਂ ਦੇ ਨਾਲ ਹੀ ਆਪਾਂ ਚਟਪਟੀ ਜਿਹੀ ਚਟਨੀ ਬਣਾ ਕੇ ਤਿਆਰ ਕਰਾਂਗੇ, ਜੋ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਹ ਟੰਡਲ ਮੈਂ ਸਾਫ਼ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ 3-4 ਵਾਰ ਧੋ ਲਿਆ, ਕਿਉਂਕਿ ਟੰਡਲ ਦੇ ਵਿੱਚ ਮਿੱਟੀ ਵਗੈਰਾ ਜ਼ਿਆਦਾ ਹੁੰਦੀ ਹੈ, ਇਸ ਕਾਰਨ ਟੰਡਲ ਨੂੰ ਚੰਗੀ ਤਰ੍ਹਾਂ ਦੇ ਨਾਲ ਧੋਣਾ ਹੈ। ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਫਰੈਸ਼ ਪੁਦੀਨਾ, ਇਹਦੇ ਨਾਲ ਹੀ ਪਾਵਾਂਗੇ ਇਹਦੇ ਵਿੱਚ ਇੱਕ ਟੁਕੜਾ ਅਦਰਕ ਦਾ, 2 ਹਰੀਆਂ ਮਿਰਚਾਂ ਪਾਵਾਂਗੇ। ਤੁਸੀਂ ਆਪਣੇ ਤਿੱਖੇ ਦੇ ਹਿਸਾਬ ਨਾਲ, ਟੇਸਟ ਦੇ ਹਿਸਾਬ ਨਾਲ ਹਰੀ ਮਿਰਚ ਪਾ ਲਿਓ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਾਲਾ ਨਮਕ, 1/4 ਚਮਚ ਨਾਲੋਂ ਵੀ ਘੱਟ ਕਾਲਾ ਨਮਕ ਪਾਉਣਾ। ਕਾਲਾ ਨਮਕ ਜਿਹੜਾ ਡਾਈਜੈਸ਼ਨ ਲਈ ਬਹੁਤ ਵਧੀਆ ਹੁੰਦਾ ਹੈ ਤੇ ਬਹੁਤ ਹੀ ਵਧੀਆ ਟੇਸਟ ਵੀ ਆਉਂਦਾ ਇਹਦੇ ਵਿੱਚ, ਚਟਨੀ ਵਿੱਚ ਜ਼ਰੂਰ ਪਾਇਓ। 1/4 ਚਮਚ ਸਫੇਦ ਵਾਲਾ ਨਮਕ ਆਪਾਂ ਪਾਉਣਾ, 1/4 ਚਮਚ ਨਾਲੋਂ ਵੀ ਘੱਟ ਮੈਂ ਪਾਇਆ ਇੱਥੇ ਜੀਰਾ। 2 ਚਮਚ ਪਾਵਾਂਗੇ ਨਿੰਬੂ ਦਾ ਰਸ। ਜੇਕਰ ਤੁਹਾਨੂੰ ਜ਼ਿਆਦਾ ਖੱਟੀ ਚਟਨੀ ਪਸੰਦ ਹੈ ਤਾਂ ਫਿਰ ਤੁਸੀਂ 3-4 ਚਮਚ ਵੀ ਪਾ ਸਕਦੇ ਹੋ, ਤੇ ਮੈਂ 2 ਚਮਚ ਨਿੰਬੂ ਦਾ ਰਸ ਪਾਇਆ। ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾਵਾਂਗੇ ਤੇ ਇਹਨੂੰ ਆਪਾਂ ਪੀਸ ਲਵਾਂਗੇ। ਇੱਕਦਮ ਇਹਦੀ ਚਟਨੀ ਬਣਾ ਕੇ ਆਪਾਂ ਤਿਆਰ ਕਰਨੀ ਹੈ, ਇੱਕ ਪੇਸਟ ਬਣਾ ਕੇ ਇਹਦਾ ਤਿਆਰ ਕਰਨਾ। ਚਟਨੀ ਜਿਹੜੀ ਮੈਂ ਪੀਸ ਕੇ ਤਿਆਰ ਕਰ ਲਈ ਹੈ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਔਰ ਬਹੁਤ ਹੀ ਟੇਸਟੀ ਇਹ ਚਟਨੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਜ਼ਿਆਦਾ ਕੁਆਂਟਿਟੀ ਵਿੱਚ ਬਣਾ ਕੇ ਇਹਨੂੰ ਫਰਿੱਜ ਵਿੱਚ ਸਟੋਰ ਕਰ ਸਕਦੇ ਹੋ, 2-3 ਮਹੀਨੇ ਤੱਕ ਬਿਲਕੁਲ ਵੀ ਇਹ ਖਰਾਬ ਨਹੀਂ ਹੁੰਦੀ ਹੈ। ਇਹਨੂੰ ਆਪਾਂ ਇੱਕ ਸਾਈਡ 'ਤੇ ਰੱਖਦੇ ਹਾਂ। ਹੁਣ ਇੱਥੇ ਮੈਂ ਇੱਕ ਬਾਉਲ ਭਰ ਕੇ ਸਪਰਾਊਟ ਲਏ ਆ। ਮੈਂ ਮੂੰਗ ਦਾਲ ਦੇ ਸਪਰਾਊਟ ਜਿਹੜੇ ਇਹ ਲਏ ਆ, ਮੈਂ ਘਰ ਬਣਾਏ ਹੋਏ ਸਪਰਾਊਟ ਜਿਹੜੇ ਆ ਇਹ ਯੂਜ਼ ਕਰ ਰਹੀ ਹਾਂ। ਤੁਸੀਂ ਚਨੇ ਦੀ ਦਾਲ, ਸੋਰੀ, ਕਾਲੇ ਚਨੇ ਜਿਹੜੇ ਹੁੰਦੇ ਆ ਉਹਦੇ ਸਪਰਾਊਟ ਲੈ ਸਕਦੇ ਹੋ, ਜਾਂ ਫਿਰ ਮੋਠ ਜਿਹੜੇ ਹੁੰਦੇ ਆ ਉਹਦੇ ਸਪਰਾਊਟ ਵੀ ਲੈ ਸਕਦੇ ਹੋ। ਇਹਨਾਂ ਨੂੰ ਮੈਂ ਗ੍ਰਾਈਂਡਰ ਜਾਰ ਦੇ ਵਿੱਚ ਪਾਇਆ। ਇਹਦੇ ਨਾਲ ਹੀ ਆਪਾਂ ਪਾਵਾਂਗੇ 2 ਹਰੀਆਂ ਮਿਰਚਾਂ, 6-7 ਕਲੀਆਂ ਮੈਂ ਲਸਣ ਦੀਆਂ ਪਾ ਰਹੀ ਹਾਂ, ਛੋਟੀਆਂ ਛੋਟੀਆਂ ਕਲੀਆਂ। ਇੱਕ ਟੁਕੜਾ ਅਦਰਕ ਦਾ ਪਾਵਾਂਗੇ। ਇਹਨੂੰ ਮੈਂ 3-4 ਟੁਕੜਿਆਂ ਦੇ ਵਿੱਚ, ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਕਰ ਲਿਆ ਹੈ। ਇਹਦੇ ਨਾਲ ਇਹਦੇ ਵਿੱਚ ਪਾਵਾਂਗੇ ਫਰੈਸ਼ ਹਰਾ ਧਨੀਆ। ਧਨੀਆ ਨੂੰ ਧੋ ਕੇ ਚੰਗੀ ਤਰ੍ਹਾਂ ਦੇ ਨਾਲ ਆਪਾਂ ਇਹਦੇ ਵਿੱਚ ਪਾ ਦੇਣਾ ਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਸਵਾਦ ਅਨੁਸਾਰ ਨਮਕ, ਅੱਧਾ ਚਮਚ ਨਾਲੋਂ ਥੋੜ੍ਹਾ ਜਿਹਾ ਘੱਟ ਮੈਂ ਨਮਕ ਇਹਦੇ ਵਿੱਚ ਪਾਇਆ। ਹੁਣ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ ਤੇ ਨਾਲ ਹੀ ਆਪਾਂ 1/4 ਚਮਚ ਇਹਦੇ ਵਿੱਚ ਜੀਰਾ ਪਾਉਣਾ। ਇਹਦੇ ਵਿੱਚ ਜ਼ਿਆਦਾ ਮਸਾਲੇ ਜਿਹੜੇ ਨਹੀਂ ਪਾਣੇ ਆ, ਕਿਉਂਕਿ ਸਪਰਾਊਟ ਹੈਲਦੀ ਹੁੰਦੇ ਆ, ਇਸ ਕਾਰਨ ਇਹਦੇ ਵਿੱਚ ਜ਼ਿਆਦਾ ਮਸਾਲੇ ਪਾਵਾਂਗੇ ਤੇ ਇਹਦਾ ਹੈਲਦੀਪਨ ਜਿਹੜਾ ਖਤਮ ਹੋ ਜਾਂਦਾ। ਤੇ ਇਹਨਾਂ ਨੂੰ ਹੁਣ ਆਪਾਂ ਪੀਸ ਲੈਣਾ।
ਸਾਰੀਆਂ ਚੀਜ਼ਾਂ ਮੈਂ ਚੰਗੀ ਤਰ੍ਹਾਂ ਦੇ ਨਾਲ ਪੀਸ ਲਈਆਂ, ਤੁਸੀਂ ਦੇਖ ਸਕਦੇ ਹੋ। ਤੁਸੀਂ ਚਾਹੋ ਤੇ ਇਸ ਟਾਈਮ ਤੇ ਇਹਦੇ ਵਿੱਚ ਸੂਜੀ ਪਾ ਸਕਦੇ ਹੋ ਥੋੜ੍ਹੀ ਜਿਹੀ, ਪਰ ਮੈਂ ਇਹਦੇ ਵਿੱਚ ਸੂਜੀ ਨਹੀਂ ਪਾ ਰਹੀ ਹਾਂ। ਮੈਂ ਸਿਰਫ ਦਾਲ ਦੇ ਹੀ ਜਿਹੜੇ ਆ ਬ੍ਰੇਕਫਾਸਟ ਬਣਾ ਕੇ ਤਿਆਰ ਕਰ ਰਹੀ ਹਾਂ। ਮੈਂ ਇੱਥੇ ਲਿਆ ਅੱਪੇ ਪੈਨ। ਅੱਪੇ ਪੈਨ ਦੇ ਵਿੱਚ ਮੈਂ ਤੇਲ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਗਰੀਸ ਕਰਨਾ। ਸਿਰਫ 1 ਚਮਚ ਤੇਲ ਲਵਾਂਗੇ ਆਪਾਂ, ਇਹੀ ਸਾਰੇ ਆਪਾਂ ਯੂਜ਼ ਕਰਨਾ। ਤੁਸੀਂ ਚਾਹੋ ਤੇ ਤਵੇ ਦੇ ਉੱਤੇ ਇਹਦੇ ਛੋਟੇ ਛੋਟੇ ਪੈਨ ਕੇਕ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਸਾਰਿਆਂ ਨੂੰ ਮੈਂ ਗਰੀਸ ਕਰ ਲਿਆ ਤੇਲ ਨਾਲ, ਤੇ ਇਹਦੇ ਵਿੱਚ ਆਪਾਂ ਥੋੜ੍ਹੇ ਥੋੜ੍ਹੇ ਤਿਲ ਪਾਣੇ ਆ, ਸਫੇਦ ਵਾਲੇ ਤਿਲ। ਇਹ ਪੂਰੀ ਤਰ੍ਹਾਂ ਦੇ ਨਾਲ ਆਪਸ਼ਨਲ ਹੈ, ਜੇਕਰ ਤੁਹਾਡੇ ਕੋਲ ਨਹੀਂ ਹੈ ਤਾਂ ਤੁਸੀਂ ਇਸ ਤੋਂ ਬਿਨਾਂ ਵੀ ਬਣਾ ਸਕਦੇ ਹੋ ਇਹਨਾਂ ਨੂੰ। ਸਾਰਿਆਂ ਦੇ ਵਿੱਚ ਮੈਂ ਤਿਲ ਪਾ ਲਿਆ ਤੇ ਹੁਣ ਆਪਾਂ ਇੱਕ ਇੱਕ ਚਮਚ ਜਿਹੜਾ ਪੇਸਟ ਬਣਾ ਕੇ ਰੱਖਿਆ ਮੂੰਗੀ ਦੀ ਦਾਲ ਦੇ ਸਪਰਾਊਟ ਦਾ, ਇਹ ਆਪਾਂ ਇਹਦੇ ਵਿੱਚ ਪਾਉਣਾ। ਸਾਰੇ ਖਾਨੇ ਜਿਹੜੇ ਆਪਾਂ ਇੱਦਾਂ ਹੀ ਭਰ ਦੇਣੇ ਆ, ਜ਼ਿਆਦਾ ਬੈਟਰ ਨਹੀਂ ਪਾਉਣਾ, ਨਹੀਂ ਤਾਂ ਫਿਰ ਇਹ ਬਾਹਰੋਂ ਤਾਂ ਪੱਕ ਜਾਣਗੇ ਪਰ ਅੰਦਰੋਂ ਕੱਚੇ ਰਹਿ ਜਾਣਗੇ। ਥੋੜ੍ਹਾ ਥੋੜ੍ਹਾ ਪਾਉਣਾ, ਸਿਰਫ ਇੱਕ ਇੱਕ ਚਮਚ। ਇੱਕ ਇੱਕ ਚਮਚ ਇਹਦੇ ਵਿੱਚ ਮੈਂ ਬੈਟਰ ਪਾ ਕੇ ਗੈਸ ਦੇ ਉੱਤੇ ਜਿਹੜਾ ਮੈਂ ਅੱਪੇ ਪੈਨ ਰੱਖ ਦਿੱਤਾ ਤੇ ਇਹਨੂੰ ਆਪਾਂ ਕਵਰ ਕਰ ਦਾਂਗੇ ਲੋ ਫਲੇਮ ਤੇ 2 ਮਿੰਟ ਲਈ। ਸਿਰਫ ਲੋ ਫਲੇਮ ਤੇ ਇਹਨੂੰ ਆਪਾਂ ਪਕਾਉਣਾ, ਜੇਕਰ ਹਾਈ ਫਲੇਮ ਤੇ ਪਕਾਵਾਂਗੇ ਤੇ ਇਹ ਅੰਦਰੋਂ ਕੱਚੇ ਰਹਿ ਜਾਣਗੇ। 2 ਮਿੰਟ ਹੋ ਗਏ ਤੇ ਇਹਨਾਂ ਨੂੰ ਆਪਾਂ ਹੁਣ ਉਲਟਾ ਦਿੰਦੇ ਹਾਂ। ਐਕਸਟਰਾ ਇਹਦੇ ਵਿੱਚ ਹੋਰ ਤੇਲ ਪਾਉਣ ਦੀ ਜ਼ਰੂਰਤ ਨਹੀਂ ਹੈ, ਇੰਨੇ ਕੁ ਤੇਲ ਦੇ ਵਿੱਚ ਹੀ ਇਹ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੇ ਆ ਔਰ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਵੀ ਲੱਗਦੇ ਆ। ਹੁਣ ਇਹਨਾਂ ਨੂੰ ਆਪਾਂ ਉਲਟਾ ਦੇਣਾ ਤੇ ਉਲਟਾਉਂਦੇ ਪੁਲਟਾਉਂਦੇ ਇਹਨਾਂ ਨੂੰ ਆਪਾਂ ਪਕਾ ਲੈਣਾ। ਕਲਰ ਦੇਖੋ ਕਿੰਨਾ ਵਧੀਆ ਆਇਆ ਇਹਨਾਂ ਦਾ। ਇਹਨੂੰ ਆਪਾਂ ਫੇਰ ਤੋਂ 2 ਕੁ ਮਿੰਟ ਲਈ ਢੱਕ ਦੇਣਾ ਤਾਂ ਕਿ ਦੂਸਰੀ ਸਾਈਡ ਤੋਂ ਵੀ ਇਹ ਚੰਗੀ ਤਰ੍ਹਾਂ ਦੇ ਨਾਲ ਪੱਕ ਜਾਣ। ਇਹਨਾਂ ਨੂੰ ਮੈਂ ਉਲਟਾਉਂਦੇ ਪੁਲਟਾਉਂਦੇ ਜਿਹੜਾ ਇਹ ਪਕਾ ਲਿਆ। ਤੁਸੀਂ ਦੇਖ ਸਕਦੇ ਹੋ ਜਿਹੜੇ ਸੈਂਟਰ ਵਾਲੇ, ਮੈਂ ਗੈਸ ਦੀ ਫਲੇਮ ਲੋ ਕੀਤੀ ਹੋਈ ਹੈ, ਇਹ ਪੱਕ ਗਏ। ਇਹਨਾਂ ਨੂੰ ਆਪਾਂ ਕੱਢ ਲੈਂਦੇ ਹਾਂ ਤੇ ਥੋੜ੍ਹਾ ਥੋੜ੍ਹਾ ਤੇਲ ਇਹਨਾਂ ਖਾਨਿਆਂ ਦੇ ਵਿੱਚ ਹੋਰ ਪਾ ਕੇ ਜਿਹੜਾ ਬਾਕੀ ਬਚੇ ਹੋਏ ਬੈਟਰ ਹੈ ਉਹ ਵੀ ਆਪਾਂ ਇਹਦੇ ਵਿੱਚ ਪਾ ਦੇਣਾ। ਤੇ ਜਿਹੜੇ ਸਾਈਡਾਂ ਵਾਲੇ ਇਹਨਾਂ ਨੂੰ ਆਪਾਂ ਫੇਰ ਤੋਂ ਉਲਟਾ ਦਿੰਦੇ ਹਾਂ ਤਾਂ ਕਿ ਇਹ ਵੀ ਚੰਗੀ ਤਰ੍ਹਾਂ ਦੇ ਨਾਲ ਪੱਕ ਜਾਣ। ਤੁਸੀਂ ਦੇਖ ਸਕਦੇ ਹੋ ਤੇਲ, ਇੱਕ ਇੱਕ ਬੂੰਦ ਤੇਲ ਹੈ ਜਿਹੜਾ, ਇਹਦੇ ਨਾਲ ਹੀ ਇਹ ਬਹੁਤ ਹੀ ਹੈਲਦੀ ਟੇਸਟੀ ਬ੍ਰੇਕਫਾਸਟ ਬਣ ਕੇ ਤਿਆਰ ਹੋ ਜਾਂਦਾ ਹੈ। ਪ੍ਰੋਟੀਨ ਰਿਚ ਬ੍ਰੇਕਫਾਸਟ ਹੈ, ਤੇ ਤੁਸੀਂ ਆਪਣੀ ਡਾਈਟ ਦੇ ਵਿੱਚ ਇਹਨੂੰ ਜ਼ਰੂਰ ਸ਼ਾਮਿਲ ਕਰੋ, ਬਹੁਤ ਹੀ ਹੈਲਦੀ ਹੁੰਦਾ ਖਾਣ ਦੇ ਵਿੱਚ ਔਰ ਟੇਸਟ ਵੀ ਬਹੁਤ ਜ਼ਿਆਦਾ ਲੱਗਦਾ ਹੈ। ਸਾਈਡਾਂ ਵਾਲੇ ਜਿਹੜੇ ਇਹ ਵੀ ਹੋ ਗਏ, ਇਹ ਵੀ ਆਪਾਂ ਕੱਢ ਲੈਂਦੇ ਹਾਂ ਤੇ ਇਸੇ ਤਰੀਕੇ ਦੇ ਨਾਲ ਸਾਰੇ ਬਣਾ ਕੇ ਤਿਆਰ ਕਰ ਲੈਂਦੇ ਹਾਂ। ਸਾਰੇ ਅੱਪੇ ਮੈਂ ਬਣਾ ਕੇ ਤਿਆਰ ਕਰ ਲਿਆ, ਨਾਲ ਮੈਂ ਚਟਨੀ ਸਰਵ ਕਰ ਲਈ ਹੈ। ਤੁਸੀਂ ਦੇਖ ਸਕਦੇ ਹੋ, ਤੁਸੀਂ ਇਹਨੂੰ ਕੈਚਅਪ ਦੇ ਨਾਲ ਵੀ ਖਾ ਸਕਦੇ ਹੋ। ਮੈਂ ਇੱਕ ਤੋੜ ਕੇ ਤੁਹਾਨੂੰ ਦਿਖਾਉਂਦੀ ਹਾਂ, ਅੰਦਰੋਂ ਸੌਫਟ ਤੇ ਬਾਹਰੋਂ ਕ੍ਰਿਸਪੀ ਬਣ ਕੇ ਇਹ ਤਿਆਰ ਹੋਏ ਆ। ਬਹੁਤ ਹੀ ਜ਼ਿਆਦਾ ਹੈਲਦੀ ਟੇਸਟੀ ਸਾਡਾ ਬ੍ਰੇਕਫਾਸਟ ਜਿਹੜਾ ਬਣ ਕੇ ਤਿਆਰ ਹੈ। ਰੈਸਪੀ ਤੁਹਾਨੂੰ ਕਿਵੇਂ ਲੱਗੀ ਹੈ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨਾਲ ਲੱਗਦੇ ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਜ਼ਰੂਰ ਕਲਿੱਕ ਕਰਿਓ। ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।